ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique ਚੈਨਲ ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਜਿਹੜੀ ਆਪਾਂ ਕਲਾਸ ਲੈ ਕੇ ਆਏ ਆ, ਉਹ ਹੈਗਾ ਜੀ ਹੈਵੀ ਸਾਈਜ਼ ਦਾ ਜਿਹੜਾ ਸੂਟ ਕਟਿੰਗ ਕਰਨਾ। ਸਿੰਪਲ ਸੂਟ ਹੈ, ਹੈਵੀ ਸਾਈਜ਼ ਦਾ ਸੂਟ ਕਟਿੰਗ ਕਰਨਾ ਆ, ਉਹਦੀ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ। ਤੇ ਸਭ ਤੋਂ ਪਹਿਲਾਂ ਨਾਪ ਚੈੱਕ ਕਰ ਲਓ। ਸਾਡੀ ਸ਼ਰਟ ਦੀ ਜਿਹੜੀ ਲੈਂਥ ਹੈਗੀ ਆ 45 ਹੈ, ਠੀਕ ਹੈ। ਔਰ ਲੈਂਥ ਦੇ ਵਿੱਚ ਹਮੇਸ਼ਾ ਆਪਾਂ ਘੱਟ ਤੋਂ ਘੱਟ 3 ਇੰਚ ਜ਼ਰੂਰ ਪਲੱਸ ਕਰਨਾ ਆ, ਠੀਕ ਹੈ। 45 ਹੈ ਤਾਂ 3 ਇੰਚ ਪਲੱਸ ਕਰਕੇ ਸਾਡੀ ਹੋ ਗਈ ਹੈ 48 ਇੰਚ, ਠੀਕ ਹੈ। ਉਸ ਤੋਂ ਬਾਅਦ ਘੇਰਾ ਆ, ਘੇਰਾ ਸਾਡਾ 27 ਹੈ, ਤਾਂ ਉਹਦੇ ਵਿੱਚ ਆਪਾਂ 4 ਇੰਚ ਪਲੱਸ ਕਰਾਂਗੇ, ਠੀਕ ਹੈ, ਕਿਉਂਕਿ ਆਪਾਂ ਨੇ ਪਾਈਪਿੰਗ ਲਗਾਣੀ ਹੈ ਇਸ ਕਰਕੇ। ਤੇ 4 ਇੰਚ ਪਲੱਸ ਕਰਕੇ ਸਾਡਾ ਘੇਰਾ ਹੋ ਗਿਆ ਹੈ 31 ਇੰਚ, ਠੀਕ ਹੈ। ਤੀਰਾ ਹੈਗਾ ਆਪਣਾ 13 ਇੰਚ, chest ਹੈਗੀ ਹੈ 24, ਇਹ ਸਾਡਾ ਤਿਆਰ ਨਾਪ ਹੈਗਾ ਆ 24। ਔਰ ਕਮਰ ਹੈਗੀ ਹੈ 22.5, ਹਿੱਪ ਹੈਗੀ ਆਪਣੀ 27 ਇੰਚ, ਠੀਕ ਹੈ। ਸਲੀਵਸ ਦੀ ਲੈਂਥ ਹੈਗੀ ਹੈ 16 ਔਰ ਮੂਹਰੇ ਰਾਊਂਡ ਮੋਹਰੀ ਜਿਹੜੀ ਹੈਗੀ ਉਹ 6 ਇੰਚ ਹੈ। ਤੇ ਆਪਾਂ ਨੇ ਜਿਹੜੀ ਸਾਈਡ ਸੀਨ ਰੱਖਣੀ ਹੈਗੀ ਉਹ 15 ਔਰ ਪਲੇਟ ਸਾਡੀ 11.5 ਤੋਂ ਸਟਾਰਟ ਹੋਣੀ ਹੈ। ਨੈਕ ਦੋਨੋਂ ਜਿਹੜੇ ਹੈਗੇ ਆ ਉਹ 6 ਇੰਚ ਦੇ ਆ, ਠੀਕ ਹੈ। ਆਜੋ ਹੁਣ ਕਰਦੇ ਹਾਂ ਕਟਿੰਗ। ਸਭ ਤੋਂ ਪਹਿਲਾਂ ਤੁਸੀਂ ਇੱਥੋਂ ਇੱਕ ਸਿੱਧੀ ਲਾਈਨ ਡਰਾ ਕਰ ਲੈਣੀ ਆ, ਠੀਕ ਹੈ, ਇਸ ਤਰ੍ਹਾਂ, ਤਾਂ ਕਿ ਕੋਈ ਵੀ ਕਾਣ ਨਾ ਰਵੇ। ਔਰ ਉਸ ਤੋਂ ਬਾਅਦ ਹੁਣ ਆਪਾਂ ਨੇ ਇੱਥੋਂ ਇੰਚੀ ਟੇਪ ਰੱਖ ਲੈਣਾ, ਬਿਨਾਂ ਇੰਚੀ ਟੇਪ ਚੱਕੇ ਆਪਾਂ ਨੇ ਮਾਰਕਿੰਗ ਕਰਨੀ ਹੈ ਇਸ ਤਰ੍ਹਾਂ, ਠੀਕ ਹੈ। ਸਭ ਤੋਂ ਪਹਿਲਾਂ ਆਪਣੀ chest ਹੈਗੀ ਹੈ 24 ਇੰਚ, ਠੀਕ ਹੈ, 24 ਹੈ, ਤਾਂ ਆਪਾਂ ਨੇ ਜਿਹੜਾ ਮੋਢਾ ਲਗਾਉਣਾ ਹੈ ਉਹ 8 ਇੰਚ ਤੇ ਲਗਾਉਣਾ ਹੈ, ਠੀਕ ਹੈ ਜੀ, ਇਸ ਤਰ੍ਹਾਂ 8 ਇੰਚ ਤੇ। ਔਰ ਉਸ ਤੋਂ ਬਾਅਦ ਫਿਰ ਆਪਾਂ ਨੇ ਪਲੇਟ ਦੀ ਲੈਂਥ ਜਿਹੜੀ ਰੱਖਣੀ ਹੈ, ਜਿਵੇਂ ਸਾਡੀਆਂ ਤਿਆਰ ਹੈਗੀਆਂ 11.5 ਤੇ, ਤਾਂ ਆਪਾਂ ਮਾਰਕਿੰਗ ਕਰਨੀ ਹੈ 12 ਇੰਚ ਤੇ, ਅੱਧਾ ਇੰਚ ਪਲੱਸ, ਕਿਉਂਕਿ ਇੱਥੋਂ ਅੱਧਾ ਇੰਚ ਸਾਡਾ ਸਿਲਾਈ ਦੇ ਵਿੱਚ ਆ ਜਾਣਾ ਆ। ਔਰ ਇੱਥੋਂ ਆਪਾਂ ਨੇ ਹੁਣ ਜਿਹੜੀ ਪਲੇਟ ਦੀ ਲੈਂਥ ਲੈਣੀ ਆ, ਆਪਾਂ 7 ਇੰਚ ਦੀ ਲੈਣੀ ਹੈ, ਠੀਕ ਹੈ ਜੀ। ਔਰ 7 ਦਾ ਹਾਫ ਜਿਹੜਾ ਹੋ ਗਿਆ 3.5 ਤੇ, ਇਹ ਸਾਡਾ ਕਮਰ ਦਾ ਨਿਸ਼ਾਨ ਹੋ ਗਿਆ, ਠੀਕ ਹੈ। ਹੁਣ ਆਪਾਂ ਨੇ ਪਹਿਲਾਂ chest ਦਾ ਨਿਸ਼ਾਨ ਜਿਹੜਾ ਇਹਨੂੰ ਸਿੱਧਾ ਕਰ ਲੈਂਦੇ ਆ। ਉਸ ਤੋਂ ਬਾਅਦ ਆਪਾਂ ਇਹ ਕਮਰ ਦੇ ਨਿਸ਼ਾਨ ਨੂੰ ਵੀ ਸਿੱਧਾ ਕਰ ਲੈਣਾ ਇਸ ਤਰ੍ਹਾਂ। ਹੁਣ ਆਪਾਂ ਜਿਹੜਾ ਇਹ ਮੋਢੇ ਦਾ ਨਿਸ਼ਾਨ ਲਗਾਇਆ chest ਦਾ, ਇੱਥੋਂ ਆਪਾਂ ਨੇ ਰੱਖਣਾ ਹੈ ਸਾਈਡ ਸੀਨ। ਸਾਈਡ ਸੀਨ ਸਾਡੀ ਹੈਗੀ ਹੈ ਜੀ 15, ਤਾਂ ਆਪਾਂ 1 ਇੰਚ ਐਕਸਟਰਾ ਲੈਣਾ ਹੈ, ਠੀਕ ਹੈ ਜੀ, ਕਿਉਂਕਿ ਆਪਾਂ ਨੇ ਫੁੱਲ ਪਲੇਟਾਂ ਪਾਣੀਆਂ। ਅੱਧਾ ਇੰਚ ਸਾਡਾ ਇੱਥੇ ਸਿਲਾਈ ਚ ਆ ਜਾਣਾ ਔਰ ਅੱਧੀ ਇੰਚ ਦੇ ਵਿੱਚ ਇੱਥੇ ਪਲੇਟ ਪੈ ਜਾਣੀ ਹੈ, ਠੀਕ ਹੈ। ਇਹ ਹੋ ਗਿਆ ਸਾਡਾ ਹਿੱਪ ਦਾ ਨਿਸ਼ਾਨ, ਇਹਨੂੰ ਵੀ ਸਿੱਧਾ ਕਰ ਲੈਣਾ ਇਸ ਤਰ੍ਹਾਂ। ਹੁਣ ਆਪਾਂ ਨੇ ਲੈਂਥ ਦਾ ਲਗਾਉਣਾ ਹੈ, ਇੱਥੋਂ ਇੰਚੀ ਟੇਪ ਰੱਖ ਕੇ ਜਿੰਨੀ ਲੈਂਥ ਹੈ 45 ਇੰਚ ਆ, ਤਾਂ ਆਪਾਂ ਇਹ ਵੀ ਅੱਧਾ ਇੰਚ ਐਕਸਟਰਾ ਲੈਣਾ ਹੈ, ਠੀਕ ਹੈ। ਉਸ ਤੋਂ ਬਾਅਦ 2.5 ਇੰਚ ਆਪਾਂ ਨੇ ਫੋਲਡ ਕਰਨ ਵਾਸਤੇ ਹੇਠਾਂ ਤੋਂ ਲੈਣਾ, ਠੀਕ ਹੈ। ਔਰ ਇਹਨਾਂ ਨਿਸ਼ਾਨਾਂ ਨੂੰ ਵੀ ਆਪਾਂ ਨੇ ਸਿੱਧਾ ਮਿਲਾ ਲੈਣਾ ਐਦਾਂ, ਅਗਰ ਤੁਸੀਂ ਘੇਰਾ ਜ਼ਿਆਦਾ ਫੋਲਡ ਹੇਠਾਂ ਰੱਖਣਾ ਚਾਹੁੰਦੇ ਆ ਤਾਂ 3 ਇੰਚ ਵੀ ਲੈ ਸਕਦੇ ਹੋ, ਠੀਕ ਹੈ। ਹੁਣ ਆਪਾਂ ਫਿਟਿੰਗ ਦੇ ਨਿਸ਼ਾਨ ਲਗਾਵਾਂਗੇ। ਸਭ ਤੋਂ ਪਹਿਲਾਂ chest ਹੈਗੀ ਸਾਡੀ 24 ਇੰਚ, 24 ਦਾ ਹਾਫ ਹੋ ਗਿਆ 12, ਠੀਕ ਹੈ। ਇੱਥੇ ਸਾਡਾ 12 ਇੰਚ ਹੋ ਗਿਆ, ਤਾਂ ਆਪਾਂ ਨੇ ਜਿਹੜਾ ਅੱਧਾ ਇੰਚ ਐਕਸਟਰਾ ਲੈਣਾ ਆ ਇੱਥੇ ਜਿਹੜੀ ਆਪਾਂ ਨੇ ਛੋਟੀ ਪਲੇਟ ਪਾਣੀ ਆ ਉਹਦੇ ਵਾਸਤੇ, ਠੀਕ ਹੈ। 12.5। ਉਸ ਤੋਂ ਬਾਅਦ ਕਮਰ ਹੈਗੀ ਆ 22.5, 22.5 ਦਾ ਹਾਫ ਹੋ ਗਿਆ 11.25 ਇੰਚ, ਠੀਕ ਹੈ। ਜੇ ਇਦਾਂ ਨਹੀਂ ਪਤਾ ਲੱਗਦਾ ਤਾਂ ਇਸ ਤਰ੍ਹਾਂ ਤੁਸੀਂ ਇੰਚੀ ਟੇਪ ਨੂੰ ਫੋਲਡ ਕਰਕੇ ਦੇਖ ਲੈਣਾ, ਠੀਕ ਹੈ ਜੀ। 11.25 ਆ ਗਿਆ, ਤਾਂ ਹੁਣ ਆਪਾਂ ਨੇ ਇਹਦੇ ਵਿੱਚ ਅੱਧਾ ਇੰਚ ਲੈਣਾ, ਤਾਂ ਇੱਥੇ ਆ ਜਾਣਾ ਸਾਡਾ 11.75 ਇੰਚ। ਇਸ ਤਰ੍ਹਾਂ ਆਪਾਂ ਜਿਹੜਾ ਵੀ ਪਲੇਟਾਂ ਦਾ ਮਾਰਜਨ ਆ ਉਹ ਪਹਿਲੇ ਹੀ ਲੈ ਲੈਣਾ ਆ। ਉਸ ਤੋਂ ਬਾਅਦ ਹਿੱਪ ਹੈਗੀ ਆ ਸਾਡੀ 27 ਇੰਚ, 27 ਦਾ ਹਾਫ ਹੋ ਗਿਆ 13.5, ਠੀਕ ਹੈ। ਹੁਣ ਆਪਾਂ ਇਹਨੂੰ, ਕਿਉਂਕਿ ਇਹ heavy size ਦੇ ਵਿੱਚ ਹੈ, ਤਾਂ ਆਪਾਂ ਇਹ ਸ਼ੇਪ ਫੱਟੀ ਦੀ ਮਦਦ ਨਾਲ ਇਹਦੇ ਵਿੱਚ ਜਿਹੜੀ ਹੈ ਮਾਰਕਿੰਗ ਨੂੰ ਆਪਾਂ ਮਿਲਾਉਣਾ ਆ ਇਸ ਤਰ੍ਹਾਂ, ਠੀਕ ਹੈ। ਜਦੋਂ ਵੀ heavy size ਦਾ ਸੂਟ ਕਟਿੰਗ ਕਰਦੇ ਆ ਤਾਂ ਇਦਾਂ ਸਕੇਲ ਦੇ ਨਾਲ ਤੁਸੀਂ ਮਾਰਕਿੰਗ ਕਰ ਲੈਣੀ ਹੈ। ਹੁਣ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਲਗਾਣੇ ਆ, ਇਹਨਾਂ ਨੂੰ ਸਿੱਧੇ ਕਰ ਲੈਣਾ ਆ ਇਸ ਤਰ੍ਹਾਂ, ਠੀਕ ਹੈ। ਹੁਣ ਇੱਥੇ ਸਾਡੀ ਕਮਰ ਹੈਗੀ ਆ 22 ਤੋਂ ਪਲੱਸ, ਠੀਕ ਹੈ, 22.5 ਆ, ਤਾਂ ਆਪਾਂ ਜਿਹੜਾ ਇੱਥੋਂ ਡਿਸਟੈਂਸ ਲੈਣਾ ਆ ਉਹ 4 ਇੰਚ ਦਾ ਲੈਣਾ ਆ, ਠੀਕ ਹੈ, ਕਿਉਂਕਿ ਨਾਰਮਲ ਸਟੈਂਡਰਡ ਸਾਈਜ਼ ਜਿਹੜਾ ਹੁੰਦਾ ਆ ਉਹ 3.5 ਦਾ ਹੁੰਦਾ ਆ, ਤੇ ਆਪਾਂ ਇੱਥੇ ਹੁਣ ਲੈਣਾ ਆ 4 ਇੰਚ ਦਾ, ਠੀਕ ਹੈ। ਇਹਨੂੰ ਆਪਾਂ ਕਰ ਲੈਣਾ ਸਿੱਧਾ, ਔਰ ਇੱਥੋਂ ਜਿਹੜਾ ਤਕਰੀਬਨ ਅੱਧਾ ਅੱਧਾ ਇੰਚ ਦਾ ਕੱਪੜਾ ਜਿਹੜਾ ਆਪਾਂ ਨੇ ਵਿੱਚ ਲੈਣਾ ਆ, ਔਰ ਇਸ ਤਰ੍ਹਾਂ ਜਿਹੜੀ ਸਾਡੀ ਇਹ ਪਲੇਟ ਪੈਣੀ ਹੈ। ਕਦੇ ਵੀ ਪਲੇਟ ਨੂੰ ਜ਼ਿਆਦਾ ਗੋਲਾ ਇੱਥੋਂ ਇੱਕੋ ਦਮ ਗੋਲਾਈ 'ਚ ਨਹੀਂ ਦੇਣਾ, ਸਿੱਧਾ ਤਿਰਛੀ ਲਿਜਾ ਕੇ ਫੇਰ ਇੱਥੇ ਦੁਆ ਕਰਨਾ। ਇਹ ਹੁਣ ਪੈ ਗਈ ਹੈ ਸਾਡੀ ਲੌਂਗ ਪਲੇਟ, ਠੀਕ ਹੈ। ਹੁਣ ਇੱਧਰ ਨੂੰ ਆਪਾਂ ਨੇ ਲੈਣਾ ਹੈ ਜਿਹੜਾ ਇਹ, ਕਿਉਂਕਿ ਇਹ ਸਾਈਜ਼ ਹੈਵੀ ਹੈ ਤਾਂ ਆਪਾਂ ਇੱਥੋਂ 2.25 ਇੰਚ ਤੇ ਲੈਣਾ ਹੈ ਡਿਸਟੈਂਸ, ਠੀਕ ਹੈ, ਕਿਉਂਕਿ ਆਮ ਪਤਲੇ ਬੰਦੇ ਦੇ, ਅਗਰ ਤੁਸੀਂ ਪਤਲੀਆਂ ਕੁੜੀਆਂ ਦਾ ਬਣਾ ਰਹੇ ਤਾਂ ਇੱਥੋਂ 1.5 ਇੰਚ ਵੀ ਲੈ ਸਕਦੇ ਹੋ, ਠੀਕ ਹੈ। ਔਰ ਥੋੜਾ ਜਿਹਾ ਮੀਡੀਅਮ ਜਿਹਾ ਸਾਈਜ਼ ਹੈਗਾ ਤਾਂ ਤੁਸੀਂ ਇੱਥੋਂ 2 ਇੰਚ ਲੈ ਲੈਣਾ। ਹੁਣ ਇਹ ਸਾਡਾ ਥੋੜਾ heavy size ਹੈ ਤਾਂ ਆਪਾਂ ਇੱਥੋਂ 2.25 ਇੰਚ ਲੈ ਲੈਣਾ, ਠੀਕ ਹੈ। ਔਰ ਇਧਰੋਂ ਤੁਸੀਂ, ਕਿਉਂਕਿ ਜਿਹੜੇ heavy size ਹੁੰਦੇ ਆ, ਤੁਸੀਂ ਕਮਰ ਤੋਂ 1 ਇੰਚ ਤਕਰੀਬਨ ਹੇਠਾਂ ਇਸ ਤਰ੍ਹਾਂ ਮਿਲਾ ਲੈਣਾ ਹੈ ਇਦਾਂ, ਠੀਕ ਹੈ।
ਤੇ ਇਹ ਹੋ ਗਈ ਸਾਡੀ ਜਿਹੜੀ ਤਿਰਛੀ ਪਲੇਟ ਹੋ ਗਈ। ਹੁਣ ਆਪਾਂ ਨੇ ਜਿਹੜੀ ਇਹ ਵਾਲੀ ਪਲੇਟ ਪਾਣੀ ਹੈ, ਉਸ ਤੋਂ ਪਹਿਲਾਂ ਆਪਾਂ ਜਿਹੜਾ ਇਧਰੋਂ ਮੋਢੇ ਦਾ ਜਿਹੜੇ ਨਿਸ਼ਾਨ ਹੈ ਉਹ ਲਗਾ ਲੈਣੇ ਆ। ਸਭ ਤੋਂ ਪਹਿਲਾਂ ਤੀਰਾ ਸਾਡਾ ਹੈਗਾ ਜੀ 6.5 ਇੰਚ, ਠੀਕ ਹੈ, 13 ਇੰਚ ਹੈ ਤਾਂ 13 ਦਾ ਹਾਫ ਆਪਾਂ ਕਰ ਲੈਣਾ 6.5। ਜੇ ਇਦਾਂ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਆਪਾਂ ਕਿੰਨਾ ਕਰਨਾ, ਤਾਂ ਇਸ ਤਰ੍ਹਾਂ ਤੀਰਾ ਤੁਹਾਡਾ ਜਿੰਨਾ ਹੈਗਾ ਆ ਉਹਨੂੰ ਇਦਾਂ ਹਾਫ ਕਰ ਲਓ ਤੇ ਉੱਥੇ ਆਪਣੀ ਮਾਰਕਿੰਗ ਕਰ ਲਓ, ਠੀਕ ਹੈ। ਤੇ ਇੱਥੋਂ ਹੇਠਾਂ ਤੋਂ ਵੀ ਆਪਾਂ ਨੇ 6.5 ਲੈਣਾ ਆ ਔਰ ਇੱਕ ਅੱਧਾ ਇੰਚ ਅੰਦਰ ਨੂੰ ਨਿਸ਼ਾਨ ਲਗਾਉਣਾ ਹੈ, ਠੀਕ ਹੈ। ਹੁਣ ਆਪਾਂ ਨੇ ਇੱਥੋਂ ਇਹਨੂੰ ਸਿੱਧਾ ਮਿਲਾ ਲੈਣਾ ਔਰ ਇਹਨੂੰ ਇਸ ਤਰ੍ਹਾਂ ਤਿਰਛਾ ਮਿਲਾ ਲੈਣਾ, ਠੀਕ ਹੈ। ਹੁਣ ਇਹਨੂੰ ਨਾਲੇ ਤੁਸੀਂ ਇਸ ਤਰ੍ਹਾਂ ਫੋਲਡ ਕਰਕੇ ਇੱਥੇ ਹਾਫ ਦਾ ਨਿਸ਼ਾਨ ਲਗਾ ਲਓ, ਜਿੱਥੇ ਤੱਕ ਆਪਾਂ ਨੇ ਜਿਹੜੀ ਹੈ ਗੋਲਾਈ ਜਿਹੜੀ ਹੈ ਮਿਲਾਣੀ ਹੈ। ਹੁਣ ਇਹਦੇ ਵਿੱਚ ਕੀ ਹੈ ਕਿ ਇਹ ਸਾਡਾ ਹੈਵੀ ਸਾਈਜ਼ ਹੈ, ਤਾਂ ਆਪਾਂ ਇਹਦੀ ਜਿਹੜੀ ਗੋਲਾਈ ਹੈ ਉਹ ਕਿੰਨੇ ਇੰਚ ਦੀ ਪਾਣੀ, ਠੀਕ ਹੈ, ਕਿਉਂਕਿ ਨਾਰਮਲ ਸਟੈਂਡਰਡ ਸਾਈਜ਼ ਜਿਹੜਾ ਹੁੰਦਾ ਹੈ ਉਹਦੇ ਵਿੱਚ ਤਕਰੀਬਨ 2.5 1.5 ਦੀ ਚੱਲ ਜਾਂਦੀ ਹੈ, ਜ਼ਿਆਦਾ ਪਤਲੇ ਦੇ 2 ਇੰਚ ਦੀ ਜਾਂ 1.75 ਇੰਚ ਦੀ ਜਿਹੜੀ ਬਾਹਰ ਵਾਲੀ ਗੋਲਾਈ ਚੱਲਦੀ ਹੈ। ਤਾਂ ਇਹ ਹੁਣ ਆਪਾਂ ਨੇ ਪਾਣੀ ਹੈ 3.5 ਇੰਚ ਤੇ, ਠੀਕ ਹੈ। ਬਾਕੀ ਤੁਸੀਂ ਕਸਟਮਰ ਦੇ ਸਾਈਜ਼ ਦੇ ਹਿਸਾਬ ਦੇ ਨਾਲ ਦੇਖ ਸਕਦੇ ਹੋ, ਜਿੰਨਾ ਕੁ ਤੁਹਾਨੂੰ ਲੱਗਦਾ ਕਿ ਤੁਹਾਡੇ ਕਸਟਮਰ ਦੇ ਸਹੀ ਆਊਗਾ ਉਸ ਹਿਸਾਬ ਨਾਲ। ਹੋ ਸਕਦਾ ਹੈ ਕਈਆਂ ਦੇ 24 ਤੇ ਘੱਟ ਵੀ ਪੈਣ, ਕਿਉਂਕਿ ਆਹ ਚੀਜ਼ ਕਈਆਂ ਦੀ ਵੈਸੇ ਘੱਟ ਹੁੰਦੀ ਹੈ, ਪਰ ਇੱਥੋਂ ਫਿਟਿੰਗ ਜਿਹੜੀ ਹੈ ਜ਼ਿਆਦਾ ਹੁੰਦੀ ਹੈ, ਠੀਕ ਹੈ। ਉਹਦੇ ਵਾਸਤੇ ਤੁਸੀਂ 3 ਇੰਚ ਦੀ ਵੀ ਪਾ ਸਕਦੇ ਹੋ, ਪਰ ਮੈਂ ਇੱਥੇ 3.5 ਦੀ ਪਾਉਣ ਲੱਗੀ ਹਾਂ। ਇਸ ਤਰ੍ਹਾਂ ਇੱਥੋਂ ਤਕਰੀਬਨ ਇੰਚ ਕੁ ਹੇਠਾਂ ਹੀ ਆਪਾਂ ਨੇ ਇਹਨੂੰ ਮਿਲਾ ਦੇਣਾ ਹੈ। ਇਹ ਹੋ ਗਈ। ਹੁਣ ਆਪਾਂ ਜਿਹੜੀ ਇਹ ਵਾਲੀ ਪਾਣੀ ਆ ਅੰਦਰ ਵਾਲੀ ਗੋਲਾਈ, ਇਹ ਆਪਾਂ ਨੇ ਪਾਣੀ ਹੈ 2 ਇੰਚ ਤੇ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਮਿਲਾ ਕੇ ਲੈ ਕੇ ਆਣਾ ਆ ਔਰ ਆਹ ਤਿਰਛੇ ਨਿਸ਼ਾਨ ਦੇ ਨਾਲ ਇੱਥੇ ਮਿਲਾ ਦੇਣਾ, ਠੀਕ ਹੈ। ਇਹ ਸਾਡੀਆਂ ਕਾਟਾਂ ਪੈ ਗਈਆਂ। ਹੁਣ ਆਪਾਂ ਇੱਥੋਂ ਕਰਨਾ ਹੈ ਡਾਊਨ, ਠੀਕ ਹੈ। ਇੱਥੋਂ ਕਰਾਂਗੇ ਆਪਾਂ ਅੱਧਾ ਇੰਚ ਡਾਊਨ ਔਰ ਇਧਰੋਂ ਜਿੰਨੀ ਤੁਹਾਡੀ ਗਲੇ ਦੀ ਬਰੋਡ ਹੈਗੀ ਆ, ਠੀਕ ਹੈ, ਇੱਥੋਂ ਆਪਾਂ 2.5 ਇੰਚ ਤੇ ਰੱਖਾਂਗੇ ਔਰ ਇਹਨੂੰ ਇਦਾਂ ਤਿਰਛੀ ਕਾਟ ਜਿਹੜੀ ਹੈ ਪਾ ਲੈਣੀ ਹੈ, ਠੀਕ ਹੈ। ਇਹ ਹੋ ਗਈ ਸਾਡੀ ਜਿਹੜੀ ਹੈਵੀ ਸਾਈਜ਼ ਦਾ ਸੂਟ ਹੈ ਉਹਦੀ ਮਾਰਕਿੰਗ। ਤੇ ਇੱਕ ਰਹਿ ਗਈ ਆਪਣੀ ਛੋਟੀ ਪਲੇਟ, ਉਹ ਹੁਣ ਕਿੱਦਾਂ ਪਾਣੀ ਹੈ? ਜਿਹੜਾ ਆਪਾਂ ਇਹ ਮੇਨ ਤੀਰਾ ਲਿਆ ਆ, ਇਹਦੇ ਕ੍ਰੋਸ ਨੂੰ ਆਪਾਂ ਨੇ ਇਸ ਤਰ੍ਹਾਂ ਤਿਰਛਾ ਜਿਹੜਾ ਹੈ ਲੌਂਗ ਪਲੇਟ ਦੇ ਨਾਲ, ਜਿਹੜੀ ਇਹ ਲੰਬੀ ਪਲੇਟ ਪਾਈ ਹੈ, ਇਹਦੇ ਨਾਲ ਮਿਲਾ ਲੈਣਾ ਹੈ ਇਸ ਤਰ੍ਹਾਂ, ਠੀਕ ਹੈ। ਇਹਨੂੰ ਇਸ ਕਾਟ ਤੱਕ ਸਿੱਧਾ ਮਿਲਾ ਲੈਣਾ ਹੈ। ਹੁਣ ਆਪਾਂ ਨੇ ਇੱਥੋਂ ਐਂਚੀ ਟੇਪ ਨੂੰ ਸਿੱਧਾ ਰੱਖਣਾ ਆ ਔਰ ਜਿੱਥੇ ਕ੍ਰੋਸ ਕਰਦਾ ਹੈ ਉੱਥੇ ਆਪਾਂ ਨੇ ਨਿਸ਼ਾਨ ਲਗਾ ਲੈਣਾ ਹੈ, ਠੀਕ ਹੈ। ਇਹ ਸਾਡੀ ਪਲੇਟ ਜਿਹੜੀ ਪੈਣੀ ਹੈ ਇੰਨੀ। ਹੁਣ ਆਪਾਂ ਕਰਦੇ ਹਾਂ ਕਟਿੰਗ।
ਪਹਿਲਾਂ ਸਿੱਧਾ ਕਟਿੰਗ ਕਰਨਾ ਹੈ, ਉਸ ਤੋਂ ਬਾਅਦ ਆਪਾਂ ਨੇ ਤਿਰਛਾ, ਠੀਕ ਹੈ। ਹੁਣ ਆਪਾਂ ਨੇ ਚਾਰੋਂ ਪੱਲਿਆਂ ਨੂੰ ਇਕੱਠਿਆਂ ਨੂੰ ਬੈਕ ਸਾਈਡ ਨੂੰ ਫੋਲਡ ਕਟਿੰਗ ਕਰਨਾ ਆ। ਇਸ ਤਰ੍ਹਾਂ। ਹੁਣ ਜਿਹੜਾ ਇਹ ਫਰੰਟ ਕਾਟ ਹੈਗੀ ਹੈ, ਇਹਨੂੰ ਆਪਾਂ ਸਿਰਫ ਉੱਪਰਲੇ ਦੋ ਪੱਲਿਆਂ ਨੂੰ ਪਾਣੀ ਹੈ। ਬਿਲਕੁਲ ਨਿਸ਼ਾਨ ਦੇ ਉੱਤੇ ਉੱਤੇ ਆਪਾਂ ਨੇ ਕਟਿੰਗ ਕਰ ਲੈਣੀ ਹੈ। ਹੁਣ ਇੱਥੇ ਲਗਾ ਲਾਂਗੇ ਆਪਾਂ ਕੱਟ। ਇਹ ਸਾਡੇ ਫਰੰਟ ਤੇ ਪਲੇਟ ਦੇ ਕੱਟ ਲੱਗਣਗੇ, ਇਹ ਸਾਡੇ ਕਮਰ ਦੇ ਔਰ ਇਹ ਹਿੱਪ ਦੇ। ਔਰ ਇੱਧਰ ਆਪਾਂ ਨੇ ਫੋਲਡਿੰਗ ਦਾ ਕੱਟ ਲਾ ਲੈਣਾ ਔਰ ਇਸ ਨਿਸ਼ਾਨ ਤੋਂ ਆਪਾਂ ਨੇ ਐਕਸਟਰਾ ਜਿਹੜਾ ਕੱਪੜਾ ਹੈਗਾ ਉਹਨੂੰ ਕਟਿੰਗ ਕਰ ਲੈਣਾ ਹੈ। ਤੇ ਦੂਜੀ ਸਾਈਡ ਆਪਾਂ ਪਲੇਟਾਂ ਦੀ ਮਾਰਕਿੰਗ ਕਰ ਲੈਣੀ ਹੈ। ਜਿੱਦਾਂ ਤੁਹਾਨੂੰ ਸੌਖਾ ਲੱਗਦਾ ਉਸ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਹੋ, ਟਰੇਸਿੰਗ ਵੀਲ ਦੇ ਨਾਲ ਜਾਂ ਕੈਂਚੀ ਜਾਂ ਪੈਨ ਦੀ ਨਿਬ ਦੇ ਨਾਲ ਜਿਹੜਾ ਤੁਸੀਂ ਨਿਸ਼ਾਨ ਲਾ ਕੇ ਵੀ ਲਾ ਸਕਦੇ ਹੋ ਦੂਜੀ ਸਾਈਡ। ਵੀਡੀਓ 'ਚ ਸ਼ਾਇਦ ਤੁਹਾਨੂੰ ਇਹਦੀ ਜਿਹੜੀ ਟਰੇਸਿੰਗ ਆ ਉਹ ਨਹੀਂ ਦਿਸਦੀ ਹੋਣੀ। ਇੱਦਾਂ। ਹੁਣ ਆਪਾਂ ਨੇ ਕਰਨਾ ਹੈ ਬੈਕ ਨੈਕ ਕਟਿੰਗ, ਠੀਕ ਹੈ, ਕਿਉਂਕਿ ਆਪਾਂ ਜਿਹੜੀ ਇਹਦੀ ਫਰੰਟ ਦੀ ਚੌੜਾਈ ਹੈਗੀ ਆ ਉਹ 3 ਇੰਚ ਰੱਖਣੀ ਹੈ ਨੈਕ ਦੀ, ਠੀਕ ਹੈ। ਤੇ ਜਦੋਂ ਆਪਾਂ ਫਰੰਟ ਦੀ 3 ਰੱਖਣੀ ਹੈ ਤਾਂ ਆਪਾਂ ਇਹ 2 ਇੰਚ ਘੱਟ ਰੱਖਣਾ, ਕਿਉਂਕਿ ਆਪਾਂ ਨੇ ਰੇਬ ਲਗਾਣੀ ਹੈ। ਅਗਰ ਤੁਸੀਂ ਬੁਕਰਮ ਵਾਲਾ ਹੀ ਕਟਿੰਗ ਕਰਨਾ ਹੈ, ਫਿਰ ਤੁਸੀਂ 3 ਇੰਚ ਦੀ ਚੌੜਾਈ ਨਾਲ ਹੀ ਕਟਿੰਗ ਕਰ ਸਕਦੇ ਆ। ਤੇ ਆਪਾਂ ਇੱਥੋਂ ਲਗਾਉਣਾ ਹੈ 6 ਇੰਚ ਔਰ ਇੱਧਰ ਨੂੰ ਲਗਾ ਲੈਣਾ ਆਪਾਂ ਪੂਰਾ 3 ਇੰਚ ਤੇ। ਇੱਦਾਂ ਇਹਨੂੰ ਇੱਦਾਂ ਸਿੱਧਾ ਬਾਕਸ ਬਣਾ ਲੈਣਾ ਇੱਕ, ਔਰ ਇੱਥੋਂ ਤਕਰੀਬਨ ਤੁਸੀਂ 0.75 ਇੰਚ ਤੇ ਸ਼ੇਪ ਦੇ ਦੇਣੀ ਹੈ ਗੋਲਾਈ ਦੀ, ਇੱਦਾਂ। ਲਓ ਜੀ, ਇਹ ਹੋ ਗਿਆ ਕਮੀਜ਼ ਕਟਿੰਗ ਤੇ ਰਹਿ ਗਈਆਂ ਸਲੀਵਸ। ਹੁਣ ਕਰਦੇ ਹਾਂ ਸਲੀਵਸ ਦੀ ਕਟਿੰਗ। ਹਾਂਜੀ, ਇਹ ਹੁਣ ਆਪਾਂ ਨੇ ਸਲੀਵਸ ਲਈ ਕੱਪੜਾ ਲੈ ਲਿਆ ਆ ਇਸ ਤਰ੍ਹਾਂ, ਠੀਕ ਹੈ। ਜਿੰਨਾ ਤੁਹਾਡੀ chest ਹੁੰਦੀ ਹੈ, ਠੀਕ ਹੈ, ਸਾਡੀ chest ਹੈਗੀ ਹੈ 24, 24 ਦਾ ਹਾਫ ਹੋ ਗਿਆ 12 ਇੰਚ, ਤੇ ਇਹ ਪੂਰਾ 12 ਹੈ, ਬਟ ਸਾਨੂੰ ਥੋੜਾ ਜਿਹਾ ਇੱਕ ਪੀਸ ਇਹਦੇ ਲਈ ਜੋੜ ਵਾਸਤੇ ਚਾਹੀਦਾ ਹੈ। ਪਰ ਆਪਾਂ ਦੇਖਾਂਗੇ ਹੁਣ ਠੀਕ ਹੈ, ਜਿਹੜੀ ਆਪਾਂ ਨਾਰਮਲ 3 ਇੰਚ ਤੇ ਲਗਾਉਂਦੇ ਆ, ਕਿਉਂਕਿ ਇਹ ਹੈਵੀ ਸਾਈਜ਼ ਹੈ, ਇਹ ਆਪਾਂ 3.5 ਤੇ ਲਗਾਵਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਨੇ ਹੁਣ ਦੇਖਣਾ ਤਿਰਛਾ ਕਰਕੇ 12 ਇੰਚ। ਸਾਡਾ ਇੱਥੋਂ ਕੱਪੜਾ ਥੋੜਾ ਜਿਹਾ ਹੈਗਾ ਐਕਸਟਰਾ, ਇਸ ਕਰਕੇ ਆਪਾਂ ਜੋੜ ਨਹੀਂ ਪਾਣਾ, ਪਰ ਜੇ ਤੁਹਾਨੂੰ ਲੱਗਦਾ ਕਿ ਬਿਲਕੁਲ ਪੂਰਾ ਪੂਰਾ ਕੱਪੜਾ ਹੈ ਤਾਂ ਤੁਸੀਂ ਜੋੜ ਪਾ ਸਕਦੇ ਆ, ਠੀਕ ਹੈ। ਸਾਡਾ ਇੱਥੋਂ ਜਿਹੜਾ ਇਹ ਚੱਲ ਜਾਣਾ ਹੈ। ਹੁਣ ਆਪਾਂ ਇੱਥੋਂ ਸਿੱਧਾ ਲਾਈਨ ਡਰਾ ਕਰ ਲੈਣੀ ਹੈ ਔਰ 12 ਦਾ ਹਾਫ ਕਰ ਲੈਣਾ ਹੈ ਇਦਾਂ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਗੁਲਾਈ ਦੇ ਦੇਣੀ ਹੈ ਇਦਾਂ। ਹੁਣ ਆਪਾਂ ਇਹ ਜਿਹੜੀ ਸੈਂਟਰ ਕੀਤਾ ਆ, ਹੁਣ ਇਹਦਾ ਵੀ ਹਾਫ ਕਰਾਂਗੇ। ਇਹ ਹੇਠਾਂ ਨੂੰ ਹੋਣਾ ਅੱਧਾ ਇੰਚ ਔਰ ਇਹਨੂੰ ਆਪਾਂ ਇੱਥੋਂ ਇਦਾਂ ਕਰਾਂਗੇ ਔਰ ਇਸ ਨਿਸ਼ਾਨ ਨੂੰ ਮਿਲਾ ਕੇ ਇੱਥੋਂ ਇੰਚ ਕੁ ਪਹਿਲਾਂ ਆਪਾਂ ਨੇ ਮਿਲਾ ਲੈਣਾ, ਠੀਕ ਹੈ। ਇਹ ਸਾਡੀਆਂ ਕਾਟਾਂ ਪੈ ਗਈਆਂ ਤੇ ਇੱਥੋਂ ਆਪਾਂ ਨੇ ਲਗਾਉਣਾ ਆ, ਜਿੰਨੀ ਸਾਡੀ ਬਾਂਹ ਦੀ ਲੈਂਥ ਹੈਗੀ ਆ ਉਹਦੇ ਤੋਂ ਅੱਧਾ ਇੰਚ ਐਕਸਟਰਾ ਨਿਸ਼ਾਨ ਲਗਾ ਲੈਣਾ, ਠੀਕ ਹੈ। ਔਰ ਇਹਨੂੰ ਕਰ ਲੈਣਾ ਆਪਾਂ ਨੇ ਸਿੱਧਾ ਔਰ ਇੱਥੇ ਆਪਾਂ ਨੇ ਜਿੰਨੀ ਸਾਡੀ ਮੋਹਰੀ ਹੈਗੀ 6 ਇੰਚ ਤੇ 2 ਇੰਚ ਲਵਾਂਗੇ ਐਕਸਟਰਾ ਔਰ ਇਹ ਐਕਸਟਰਾ ਵਾਲੇ ਨਿਸ਼ਾਨ ਨੂੰ ਆਪਾਂ ਇੱਥੇ ਮਿਲਾ ਲੈਣਾ ਹੈ ਇਦਾਂ। ਹੁਣ ਆਪਾਂ ਕਰਾਂਗੇ ਇੱਥੋਂ ਕਟਿੰਗ। ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਨੇ ਕਟਿੰਗ ਕਰ ਲੈਣੀ ਆ। ਹੁਣ ਆਪਾਂ ਨੇ ਫਰੰਟ ਵਾਲੀ ਜਿਹੜੀ ਕਾਟ ਹੈ, ਇਹ ਵੀ ਸਿਰਫ ਉੱਪਰਲੇ ਦੋ ਪੱਲਿਆਂ ਨੂੰ ਹੀ ਪਾਣੀ ਆ ਇਦਾਂ। ਹੁਣ ਆਪਾਂ ਕਰਾਂਗੇ ਇੱਥੋਂ ਕਟਿੰਗ। ਅਗਰ ਤੁਸੀਂ ਕੱਟ ਨਹੀਂ ਲਗਾਉਣਾ ਚਾਹੁੰਦੇ ਤਾਂ ਇਸ ਤਰ੍ਹਾਂ ਵੀ ਕਟਿੰਗ ਕਰ ਸਕਦੇ ਆ, ਕਿਉਂਕਿ ਇੱਥੋਂ ਫਿਰ ਸਾਨੂੰ ਪਤਾ ਰਹਿੰਦਾ ਕਿ ਇੱਥੋਂ ਫੋਲਡ ਕਰਨਾ ਹੈ, ਠੀਕ ਹੈ। ਇੰਨਾ ਅਸੀਂ ਕੱਪੜਾ ਫੋਲਡ ਕਰਨਾ ਹੈ। ਇਹ ਹੋ ਗਈ ਸਾਡੇ ਸੂਟ ਦੀ ਕਟਿੰਗ ਤੇ ਇਹਦੀ ਵੀਡੀਓ ਵੀ ਤੁਹਾਨੂੰ ਸਟਿਚਿੰਗ ਦੀ ਜਿਹੜੀ ਦਿਖਾਵਾਂਗੇ। ਤੇ ਇਹ ਅੱਜ ਆਪਾਂ ਸਿਰਫ ਸ਼ਰਟ ਕਟਿੰਗ, heavy size ਦਾ ਸੂਟ ਜਿਹੜਾ ਆ ਉਹਦੀ ਕਟਿੰਗ ਤੁਹਾਨੂੰ ਦੱਸਣੀ ਸੀਗੀ ਤੇ ਉਹ ਆਪਾਂ ਨੇ ਅੱਜ ਕਟਿੰਗ ਦੱਸੀ ਹੈ। ਅਗਰ ਫਿਰ ਵੀ ਤੁਹਾਨੂੰ ਕੋਈ ਡਾਊਟ ਹੈਗਾ ਆ ਜਾਂ ਕੋਈ ਗੱਲ ਨਹੀਂ ਸਮਝ ਲੱਗੀ ਤਾਂ ਤੁਸੀਂ ਵੀਡੀਓ ਨੂੰ ਰਿਪੀਟ ਕਰਕੇ ਵੀ ਦੇਖ ਸਕਦੇ ਹੋ। ਫਿਰ ਵੀ ਕੋਈ ਡਾਊਟ ਲੱਗਦਾ ਤੁਸੀਂ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਤੇ ਅਗਰ ਕਲਾਸਿਸ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching Kaur Boutique channel.